JBS dairy farming ਤੇ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਦੋਸਤੋ, 27 ਤਰੀਕ ਨੂੰ ਕਣਕ ਵੱਢੀ ਸੀ ਆਪਦੀ ਘਰ ਦੀ, ਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦਾ ਕਿਹੜੇ ਤਰੀਕੇ ਨਾਲ ਕਣਕ ਬੀਜੀ ਸੀ, ਕਿੰਨੀਆਂ ਸਪਰੇਆਂ ਕੀਤੀਆਂ ਗੁੱਲੀ ਡੰਡੇ ਵਾਲੀਆਂ ਤੇ ਕਿੰਨਾ ਝਾੜ ਰਿਹਾ। ਤੇ ਦੋਸਤੋ, ਜਿਹੜੇ ਵੀਰ ਭੈਣ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਪਲੀਜ਼, ਤੇ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਦੋਸਤੋ, ਇਹ ਜਿਹੜੀ ਤੁਸੀਂ ਸਕਰੀਨ ਤੇ 303 ਕਣਕ ਦੇਖ ਰਹੇ ਹੋ, ਵਾਢੀ ਹੋ ਰਹੀ ਆ, ਇਹ 13 ਨਵੰਬਰ ਨੂੰ ਬੀਜੀ ਸੀਗੀ। ਜ਼ੀਰੋ ਡਰਿਲ ਦੇ ਨਾਲ 70-75 ਕਿਲੋ ਡਾਈ ਪਾਇਆ ਸੀਗਾ ਤੇ 50 ਕਿਲੋ ਬੀ ਪਾਇਆ ਸੀਗਾ 303 ਦਾ। ਤੇ ਪਹਿਲੀ ਗਰਾਂ ਤਜਰਬਾ ਕੀਤਾ ਜ਼ੀਰੋ ਡਰਿਲ ਦਾ, ਪਰ ਬੀਜਣ ਤੋਂ 2 ਕੁ ਦਿਨ ਪਹਿਲਾਂ ਮੀਂਹ ਪੈ ਗਿਆ ਸੀ ਤੇ ਕਣਕ ਨਾਲੋਂ ਪਹਿਲਾਂ ਗੁੱਲੀ ਡੰਡਾ ਹਰਾ ਹੋ ਗਿਆ। ਗੁੱਲੀ ਡੰਡਾ ਵੀ ਇੰਨਾ ਜ਼ਿਆਦਾ ਸੀ, ਸਿਰ ਦੇ ਵਾਲਾਂ ਵਾਂਗੂ ਸੰਘਣਾ ਦੋਸਤੋ। ਤੇ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਮੈਂ ਯੂਰੀਆ ਨਹੀਂ ਪਾਇਆ, ਇਸ ਦੇ ਕਾਰਨ ਬਈ ਗੁੱਲੀ ਡੰਡੇ ਨੂੰ ਲੱਗ ਜੂ। ਬਿਨਾਂ ਯੂਰੀਏ ਤੋਂ ਪਾਣੀ ਲਾ ਕੇ ਉਸ ਤੋਂ ਬਾਅਦ, ਕਿਉਂਕਿ ਜ਼ੀਰੋ ਡਰਿਲ ਵਾਲੀ 'ਚ ਜਦੋਂ ਹੀ ਬੱਤ ਆ ਗਈ 5-6 ਦਿਨ ਬਾਅਦ, ਤਾਂ ਲੀਡਰ ਤੇ ਟੋਪਿਕ ਦੀ ਰਲਾ ਕੇ ਸਪਰੇਅ ਕੀਤੀ ਸੀ ਦੋਸਤੋ। ਗੁੱਲੀ ਡੰਡਾ ਰੁਕ ਗਿਆ, ਉਹਦੇ ਨਾਲ ਮਰਿਆ ਨਹੀਂ। ਗੁੱਲੀ ਡੰਡਾ ਪਹਿਲਾਂ ਸਪਰੇਅ ਤੋਂ ਪਹਿਲਾਂ ਉੱਤੋਂ ਦੀ ਸੀ, ਕਣਕ ਦਿਸ ਨਹੀਂ ਸੀ ਰਹੀ, ਤਾਂ ਪਰ ਇਸ ਦੇ ਨਾਲ ਕਣਕ ਦਿਸਣ ਲੱਗ ਗਈ, ਕਣਕ ਥੋੜ੍ਹੀ ਜਿਹੀ ਉੱਤੇ ਹੋ ਗਈ ਤੇ 20-25 ਕਿਲੋ ਯੂਰੀਆ ਪਾਤਾ ਸੀ। ਤੇ ਦੂਜੀ ਸਪਰੇਅ ਦੋਸਤੋ ਫਿਰ ਕੀਤੀ ਟੌਪਿਕ ਦੇ ਵਿੱਚ ਸਨਕੋਰ ਰਲਾ ਕੇ, ਉਹਦੇ ਨਾਲ ਵੀ ਰੁਕਿਆ ਗੁੱਲੀ ਡੰਡਾ ਪਰ ਮਰਿਆ ਨਹੀਂ। ਯੂਰੀਆ ਮੈਂ ਪਾਇਆ ਨਹੀਂ 20-25 ਕਿਲੋ ਤੋਂ ਬਾਅਦ। ਤੇ ਜਨਵਰੀ ਦੇ ਐਂਡ ਦੇ ਵਿੱਚ ਇੱਦਾਂ ਜੀ ਕਰਦਾ ਸੀ ਵੀ ਕਣਕ ਨੂੰ ਵਾਹ ਦਿਆਂ। ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕੀਤੀ, ਇੱਕ ਦੋ ਨੇ ਤਾਂ ਕਿਹਾ ਚੱਲ ਵਾਹ ਦੇ, ਵੀ ਵਾਹ ਕੇ ਜਿਵੇਂ ਮੈਂਥਾ ਬੀਜਿਆ ਜਾਊ, ਨੇੜੇ ਮੈਂਥਾ ਪਲਾਂਟ ਆ ਖੇਤ ਦੇ ਮੇਰੇ। ਪਰ ਜ਼ਿਆਦਾਤਰ 4-5 ਨੇ ਇਹੀ ਕਿਹਾ ਵੀ ਨਾ ਵਾਹ, ਕਣਕ ਕਵਰ ਕਰ ਜੂਗੀ। ਤੇ ਦੋਸਤੋ, ਤੀਜੀ ਸਪਰੇਅ ਫਿਰ ਕੀਤੀ ਇਹ 'ਤੇ ਐਕਸਲ ਤੇ ਟੋਪਿਕ ਰਲਾ ਕੇ, ਉਹਦੇ ਨਾਲ ਗੁੱਲੀ ਡੰਡਾ ਕਾਫੀ ਰੁਕ ਗਿਆ। ਤੇ ਉਹ ਕਰਨ ਤੋਂ ਬਾਅਦ ਘੱਟੋ ਘੱਟ ਤੁਸੀਂ ਯਕੀਨ ਨਹੀਂ ਮੰਨਣਾ, 2-2.5 ਗੱਟੂ ਯੂਰੀਏ ਦੇ 1 ਕਿੱਲੇ ਦੇ ਪਾਤੇ ਸੀਗੇ ਮੈਂ, ਇਕੱਠਾ ਹੀ ਯੂਰੀਆ ਸਿੱਟਤਾ ਫਿਰ ਜਿਹੜਾ ਪਿਆ ਸੀਗਾ। ਤੇ ਕਣਕ ਉਸ ਨਾਲ ਮੱਲ ਵੀ ਗਈ। ਪਰ ਜਦੋਂ ਕਣਕ ਨਿਸਰਨ 'ਤੇ ਆਈ, ਨਿਸਰਨ ਲੱਗੀ, ਨਾਲ ਹੀ ਗੁੱਲੀ ਡੰਡਾ ਫੇਰ ਆ ਗਿਆ। ਤੀਜੀ ਸਪਰੇਅ 'ਤੇ ਵੀ ਗੁੱਲੀ ਡੰਡਾ ਪੂਰਾ ਮਰਿਆ ਨਹੀਂ ਦੋਸਤੋ, ਇੰਨਾ ਜ਼ਬਰਦਸਤ ਗੁੱਲੀ ਡੰਡਾ ਹੋਇਆ। ਚਲੋ ਫਿਰ ਉਦੋਂ ਨਿਸਰ ਗਈ ਸੀ ਕਣਕ, ਤਾਂ ਕੋਈ ਹੱਲ ਵੀ ਨਹੀਂ ਸੀ ਵੀ ਗੁੱਲੀ ਡੰਡਾ ਆ ਗਿਆ, ਦੇਖੀ ਚੱਲੂ ਹੁਣ ਤਾਂ ਰੱਬ ਆਸਰੇ ਆ, ਹੈ ਨਾ, ਕਿੰਨਾ ਝਾੜ ਨਿਕਲੂ, ਕੀ ਗੱਲਬਾਤ। ਤਾਂ ਫਿਰ ਇਹ ਅੱਜ 27 ਅਪ੍ਰੈਲ ਨੂੰ ਕਣਕ ਵੱਢੀ, ਤਾਂ ਇਹਦਾ ਝਾੜ ਹੈਰਾਨੀਜਨਕ ਹੀ ਰਹਿ ਗਿਆ। 303 ਕਣਕ ਦਾ 18.5 ਕੁਆਂਟਲ ਕਣਕ ਨਿਕਲੀ, 13 6.5 ਟਰਾਲੀ ਸੀ, ਤੁਸੀਂ ਦੇਖੀ ਆ ਫੁੱਲ ਭਰ ਗਈ ਸੀਗੀ। ਹੋਰ ਵੀ ਟਰਾਲੀ ਦੇ ਵਿੱਚ 5-4 ਕੁਆਂਟਲ ਪੈ ਜਾਣੀ ਸੀਗੀ।
ਤੇ ਪੂਰਾ 18.5 ਕੁਇੰਟਲ ਇਹਦਾ ਝਾੜ ਨਿਕਲਿਆ ਕਣਕ ਦਾ, 303 ਦਾ, ਜ਼ੀਰੋ ਡਰਿਲ ਨਾਲ ਬੀਜੀ ਹੋਈ ਦਾ। ਤਿੰਨ ਸਪਰੇਆਂ ਗੁੱਲੀ ਡੰਡੇ ਦੀਆਂ, ਤਿੰਨ ਤਿੰਨ ਦੀਆਂ ਵੀ 6 ਹੋ ਗਈਆਂ ਡਬਲ, ਹਰੇਕ ਸਪਰੇਅ ਡਬਲ ਸੀਗੀ। ਤੇ ਦੋਸਤੋ, ਬਾਕਮਾਲ ਝਾੜ ਰਿਹਾ 18.5 ਕੁਇੰਟਲ। ਵੀਡੀਓ ਦੇਖਣ ਦੇ ਲਈ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਧੰਨਵਾਦ ਬਹੁਤ ਬਹੁਤ।